ਵਲੌਗ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਪੰਜਾਬੀਆਂ ਦੀ ਫੇਵਰੇਟ ਚੀਜ਼ ਜਿਹੜੀ ਐਨਰਜੀ ਦਿੰਦੀ ਆ। ਅੱਜ ਆਪਾਂ ਜਾਵਾਂਗੇ ਅਜਮੇਰ। ਅਜਮੇਰ ਤੁਹਾਨੂੰ ਦਿਖਾਵਾਂਗੇ ਖਾਜੇ ਦੀ ਦਰਗਾਹ। ਖਾਜੇ ਦੀ ਦਰਗਾਹ ਤੇ ਆਪਾਂ ਜਾਵਾਂਗੇ ਤੇ ਅੰਨਾ ਸਾਗਰ ਜਾਂ ਹੋਰ ਵੀ ਅਜਮੇਰ 'ਚ ਜੋ ਵੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ। ਜਾ ਕੇ ਕਰਦੇ ਹਾਂ ਬਾਈਕ ਰੈਂਟ, ਇਹ ਤੋਂ ਬਾਅਦ ਫਿਰ ਬਾਈਕ ਰੈਂਟ ਤੇ ਲੈ ਕੇ ਪਾਉਣੇ ਆ ਚਾਲੇ। ਬਾਬੇ ਆਪਾਂ ਲੈ ਰਹੇ ਹਾਂ ਮੋਟਰਸਾਈਕਲ ਰੈਂਟ ਤੇ।
ਬਾਈਕ ਰੈਂਟ ਤੇ ਮੋਟਰਸਾਈਕਲ ਤਾਂ ਨਹੀਂ ਮਿਲਿਆ।
ਬਾਬੇ ਆਹ ਸਕੂਟਰੀ ਮਿਲ ਗਈ ਨਾ ਹੰਡ ਵਾਲਿਆਂ ਦੀ। ਕੀ ਪ੍ਰਾਈਜ਼ ਹੈ ਇਹਦਾ ਬਾਬੇ?
तीन सौ रुपये चौबीस घंटे।
ਤਿੰਨ ਸੌ ਰੁਪਏ ਚੌਵੀ ਘੰਟੇ ਬਾਅਦ। ਤੇ ਪ੍ਰੂਫ ਕੀ ਕੀ ਦੇਣੇ ਪੈਣਗੇ?
एक दो हज़ार रुपये डिपॉजिट लगेगा, एक आईडी लगेगा।
ਦੋ ਹਜ਼ਾਰ ਰੁਪਏ ਸਿਕਿਉਰਿਟੀ, ਇੱਕ ਆਈਡੀ, ਲਾਇਸੈਂਸ ਹੋਊਗਾ ਹੈ ਨਾ?
हाँ, एक आईडी। हाँ, वो रिफंड हो जाएगा आपका और तीन सौ रुपये रेंट कट जाएगा।
ਬਸ ਲਾਇਸੈਂਸ। ਦੋ ਹਜ਼ਾਰ ਰੁਪਏ ਸਿਕਿਉਰਿਟੀ ਭਰਾਉਣਗੇ, ਤਿੰਨ ਸੌ ਰੁਪਏ ਚੌਵੀ ਘੰਟਿਆਂ ਦਾ ਇਹਨਾਂ ਦਾ ਰੈਂਟ ਆ ਵੀਰੇ। ਆਪਾਂ ਸਕੂਟਰੀ ਆਹ ਲੈ ਲਈ, ਇੱਧਰ ਖੜੀ ਹੈ ਜਿਹੜੀ, ਹੈ ਤਾਂ ਛੋਟੀ ਆ ਸਾਡੇ ਹਿਸਾਬ ਨਾਲ, ਪਰ ਦੇਖਦੇ ਆ ਕੀ ਕਹਿੰਦੀ ਆ। ਸਕੂਟਰੀ ਰੈਂਟ ਤੇ ਲੈ ਕੇ ਖਿੱਚਤੀ ਆਪਾਂ ਗੱਡੀ ਅਜਮੇਰ ਕੰਨੀ ਨੂੰ। ਦਿਖਾਈ ਜਾਵਾਂਗੇ ਤੁਹਾਨੂੰ ਰਾਹ 'ਚ ਵੀ ਕਿਵੇਂ ਕਿਵੇਂ ਆਪਾਂ ਪਹੁੰਚਦੇ ਆ, ਸਾਰਾ ਨਾਲ ਜੁੜੇ ਰਹੋ ਬਸ। ਦੇਖੋ, ਵਾਰ-ਵਾਰ ਰਿਕੁਐਸਟ ਇਹੀ ਕਰਦੇ ਆ ਵੀ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਹੋਰ ਵਲੌਗ ਦੇਖਣ ਲਈ, ਕਿਉਂਕਿ ਨਵੇਂ ਨਵੇਂ ਵਲੌਗ ਆਉਣੇ ਤੋਂ ਬਾਅਦ ਆਉਂਦੇ ਰਹਿਣਗੇ। ਰਾਜਸਥਾਨ ਦੇ ਬਹੁਤ ਵਲੌਗ ਆਉਣਗੇ। ਬਾਬੇ ਉਹ ਜਿਹੜਾ ਇਹ ਪਹਾੜ ਦਿਸ ਰਿਹਾ ਤੁਹਾਨੂੰ, ਇਹ ਪੁਸ਼ਕਰ ਤੇ ਅਜਮੇਰ ਦੇ ਵਿਚਕਾਰ ਇੱਕ ਕੰਧ ਆ, ਕਿਉਂਕਿ ਇਹਦੇ ਦੂਜੇ ਪਾਸੇ ਹੈਗਾ ਅਜਮੇਰ ਤੇ ਇੱਧਰ ਆਪਾਂ ਪੁਸ਼ਕਰ 'ਚ ਫਿਰਦੇ ਆ। ਇਹ ਇੱਕ ਦੀਵਾਰ ਦਾ ਕੰਮ ਕਰਦਾ। ਇਹ ਪਰਬਤ ਦਾ ਨਾਂ ਨਾਗ ਪਰਬਤ ਆ। ਜੇ ਆਪਾਂ ਪਰਬਤ ਤੇ ਤਾਂ ਖੜੇ ਹੋਈਏ ਤਾਂ ਦੋਨੇ ਪਾਸੇ ਆਪਾਂ ਦੇਖ ਸਕਦੇ ਹਾਂ, ਇੱਕ ਪਾਸੇ ਪੁਸ਼ਕਰ ਦਾ ਵਿਊ, ਇੱਕ ਪਾਸੇ ਅਜਮੇਰ ਦਾ ਵਿਊ। ਬਾਕੀ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਕੀ ਚੀਜ਼ਾਂ ਆਪਾਂ ਜਾਵਾਂਗੇ। ਆਪਾਂ ਖਾਜੇ ਦੀ ਦਰਗਾਹ ਵੱਜਦੀ ਹੈ ਜਿਹੜੀ, ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤਾਰਾਗੜ੍ਹ ਵੀ ਦਿਖਾ ਕੇ ਲਿਆਵਾਂਗੇ ਤੁਹਾਨੂੰ, ਤੇ ਅੰਨਾ ਸਾਗਰ ਜਿਹੜਾ ਕਿ ਅਜਮੇਰ ਦਾ ਬਹੁਤ ਵੱਡਾ ਸਾਗਰ ਆ, ਜਾਂ ਝੀਲ ਵੀ ਕਹਿ ਦਿੰਦੇ ਆ। ਫੀਲਿੰਗ ਬਾਬੇ ਉੱਧਰਲੀ ਆ ਰਹੀ ਆ ਹਿਮਾਚਲ ਵਾਲੀ, ਜਿਵੇਂ ਹਿਮਾਚਲ ਚ ਉੱਤਰਾਖੰਡ ਚ ਪਹਾੜ ਹੁੰਦੇ ਆ ਘੁੰਮਣ ਘੇਰੇ ਰਸਤੇ, ਉਹੀ ਪੂਰਾ ਮਾਹੌਲ ਜਿਹਾ ਬਣਿਆ ਪਿਆ ਹੈਗਾ। ਪੁਸ਼ਕਰ ਤੋਂ ਅਜਮੇਰ ਨੂੰ ਜਾਂਦੇ ਆ, ਰਾਹ 'ਚ ਇੱਕ ਪਾਰਕ ਆਉਂਦਾ ਗਾ। ਇਹ ਮੁੜਦੇ ਹੋਏ ਤੁਹਾਨੂੰ ਦੱਸਾਂਗੇ ਕਿ ਇਹਦਾ ਸਟੈਚੂ ਲੱਗਿਆ ਹੋਇਆ, ਕਿਉਂਕਿ ਹੁਣ ਅਸੀਂ ਕਿਰਾ ਰੁਕੇ ਨਹੀਂ ਇੱਥੇ। ਮੁੜਦੇ ਹੋਏ ਇੱਧਰ ਤੁਹਾਨੂੰ ਸਾਰਾ ਦਿਖਾਵਾਂਗੇ ਆ ਪਾਰਕ ਦਾ ਵਿਊ ਵੀ, ਕਿਉਂਕਿ ਸ਼ਾਮ ਨੂੰ ਇੱਥੇ ਵਧੀਆ ਰੌਣਕ ਲੱਗੀ ਹੁੰਦੀ ਆ ਪਾਰਕ 'ਚ। ਅਜਮੇਰ ਸ਼ਹਿਰ 'ਚ ਆਪਾਂ ਐਂਟਰ ਹੋ ਗਏ ਤੇ ਹੁਣ ਆਪਾਂ ਜਾ ਰਹੇ ਹਾਂ ਦਰਗਾਹ ਦੇ ਰਸਤੇ ਤੇ। ਪਹਿਲਾਂ ਆਪਾਂ ਜਾਵਾਂਗੇ ਦਰਗਾਹ ਤੇ, ਉਹਨੂੰ ਦਿਖਾਵਾਂਗੇ, ਉਹ ਤੋਂ ਬਾਅਦ ਆਵਾਂਗੇ ਅੰਨਾ ਸਾਗਰ ਤੇ। ਇੱਕ ਬਾਬੇ ਹੋਰ, ਅਸੀਂ ਜਿਹੜੀ ਸਕੂਟਰੀ ਲੈ ਲਈ ਉਹ ਤੈਨੂੰ ਛੋਟੀ ਆ, ਉਹ ਸੌ ਸੀਸੀ ਹੁੰਦੀ ਹੈ ਨਾ ਇਹ ਤਾਂ, ਉਹ ਸਾਨੂੰ ਖਿੱਚਦੀ ਮਸਾਂ ਚੜਾਈ ਚੜਾਉਣੇ ਆ, ਜ਼ੋਰ ਪੂਰਾ ਲੱਗ ਜਾਂਦਾ, ਇਹ ਲੱਗਦਾ ਹੁੰਦਾ ਬੰਦ ਹੋਊਗੀ। ਪਤਾ ਨਹੀਂ ਸਾਡੇ 'ਚ ਵੇਟ ਜ਼ਿਆਦਾ, ਪਤਾ ਨਹੀਂ ਇਹਦੇ 'ਚ ਜਾਨ ਘੱਟ ਆ। ਹੁਣ ਇਹ ਤੁਸੀਂ ਦੱਸ ਦਿਓ ਬਾਬੇ। ਜਿਹੜੀ ਅਸੀਂ ਸੜਕ ਤੇ ਹੁਣ ਜਾ ਰਹੇ ਆ ਜਾਂ ਗਲੀ 'ਚ ਕਹਿ ਲਓ, ਇਹ ਸਿੱਧਾ ਰਸਤਾ ਦਰਗਾਹ ਨੂੰ ਜਾਂਦਾ, ਸਾਹਮਣੇ ਜਾ ਕੇ ਬਿਲਕੁਲ ਦਰਗਾਹ। ਪਰ ਇਹ ਰਸਤਾ ਥੋੜ੍ਹਾ ਜਿਹਾ ਭੀੜਾ ਜ਼ਿਆਦੇ ਆ ਤੇ ਟ੍ਰੈਫਿਕ ਤਾਂ ਕਰਕੇ ਇੱਥੇ ਜ਼ਿਆਦੇ ਲੱਗਣ ਲੱਗ ਜਾਂਦੀ ਆ, ਉਹ ਗਲੀ ਤੰਗ ਆ ਇਹ। ਦੇਖੋ ਬਸ ਥੋੜ੍ਹੇ ਜਿਹੇ ਆਪਾਂ ਪਹੁੰਚਣ ਵਾਲੇ ਆ ਦਰਗਾਹ ਤੇ। ਸਾਹਮਣੇ ਬਿਲਕੁਲ ਬਾਬਿਓ ਦਰਗਾਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ। ਬਾਬਿਓ ਦਰਗਾਹ ਦਾ ਰਸਤਾ ਜੇ ਬੰਦ ਆ, ਕਿਉਂਕਿ ਨਮਾਜ਼ ਪੜ੍ਹੀ ਜਾ ਰਹੀ ਆ, ਤਾਂ ਕਰਕੇ ਹਜੇ ਅਸੀਂ ਅੱਗੇ ਜਾ ਨਹੀਂ ਸਕਦੇ। ਜਿੰਨਾ ਚਿਰ ਨਮਾਜ਼ ਪੜ੍ਹ ਰਹੇ ਆ ਉਹਨਾਂ ਚਿਰ ਆਪਾਂ ਨੂੰ ਪਿੱਛੇ ਰੁਕਣਾ ਪਊਗਾ। ਕੋਈ ਨਹੀਂ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ। ਬਾਬਿਓ ਆਪਾਂ ਦਰਗਾਹ ਕੰਨੀ ਆਏ ਸੀ, ਉੱਧਰ ਨਮਾਜ਼ ਪੜ੍ਹੀ ਜਾ ਰਹੀ ਸੀ ਅਜੇ ਕਰਕੇ ਫਿਰ ਬਾਈਕ ਕਢਾਉਣ ਅਸੀਂ ਪਿੱਛੇ ਆਏ ਸੀ। ਉਹਨਾਂ ਗਲੀਆਂ 'ਚ ਭੀੜੀਆਂ ਜਿਹੀਆਂ 'ਚ ਜਾ ਰਹੇ ਹਾਂ ਬਾਈਕ ਕਢਾ ਕੇ, ਦੇਖਦੇ ਹਾਂ ਕਿੱਧਰ ਨਿਕਲੇ। ਥਾਂ ਥਾਂ ਤੇ ਤੁਸੀਂ ਦੇਖੋਗੇ ਬੱਕਰਾ ਕੱਟਿਆ ਜਾ ਰਿਹਾ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾਤਰ ਨੌਨ ਵੈਜ ਹੀ ਖਾਇਆ ਖਾਧਾ ਜਾਂਦਾ ਮੁਸਲਿਮ ਧਰਮ 'ਚ। ਦੇਖੋ ਬਾਬਿਓ, ਫੇਰ ਆਪਾਂ ਮਾਰਕੀਟ 'ਚ ਨਿਕਲ ਆਏ ਗਲੀਆਂ ਵਿੱਚ ਦੀ ਹੁੰਦੇ ਹੋਏ। ਠੀਕ ਹੈ, ਹੋਣ ਤੋਂ ਪਹਿਲਾਂ ਆਪਾਂ ਜੁੱਤੇ ਜਮ੍ਹਾਂ ਕਰਵਾਤੇ, ਜਮ੍ਹਾਂ ਕਰਵਾਤੇ ਵੀਹ ਰੁਪਈਏ ਜੋੜੇ ਜਮ੍ਹਾਂ ਕਰਾਉਣ ਦੇ ਰੁਪਈਏ ਲਿੱਤੇ ਆ। ਤੇ ਬਾਬਿਓ ਇਹ ਹੁੰਦਾ ਇਹਦੇ ਵਿੱਚ ਐਂਟਰ ਹੋ ਗਿਆ ਆਪਾਂ। ਬਾਬਿਓ ਜੋੜੇ ਜਮ੍ਹਾਂ ਕਰਾ ਕੇ ਆਏ ਆ, ਜੋੜੇ ਜਮ੍ਹਾਂ ਕਰਾਉਣ ਦੇ ਵੀਹ ਰੁਪਈਏ ਲੈਤੇ ਆ। ਪਤਾ ਨਹੀਂ ਇਹ ਕਿਉਂ ਵੀ ਆਪਣੇ ਤਾਂ ਸਾਰੇ ਸੇਵਾ ਫਰੀ ਹੁੰਦੀ ਆ। ਚਲੋ ਅੱਡੋ ਅੱਡ ਆ, ਕੋਈ ਗੱਲ ਨਹੀਂ ਹਨਾ। ਆਪਾਂ ਦਰਗਾਹ ਦੇ ਵਿੱਚ ਫਿਰਦੇ ਹਾਂ ਬਾਬੇ। ਆਹ ਸਾਰਾ ਦਰਗਾਹ ਦਾ ਮਾਹੌਲ ਆ, ਦੇਖੋ ਭੀੜ ਦੇਖੋ ਕਿੰਨੀ ਲੱਗੀ ਹੋਈ ਆ। ਇੱਧਰ ਆਪਾਂ ਨੂੰ ਇੱਕ ਲੋਕਲ ਮਿਲ ਗਿਆ ਸੀ, ਉਹ ਬਾਈ ਦੇ ਨਾਲ ਆਪਾਂ ਜਾ ਰਹੇ ਹਾਂ। ਉਹ ਆਪੇ ਬਾਈ ਸਾਨੂੰ ਦਿਖਾਊਗਾ ਦਰਗਾਹ 'ਚ ਵੀ ਕਿੱਥੇ ਕਿੱਥੇ ਜਾਣਾ, ਉਹ ਆਪੇ ਲੈ ਕੇ ਜਾਊ। ਚਲੋ ਚੱਲਦੇ ਹਾਂ ਬਾਈ ਦੇ ਨਾਲ ਹੀ।
ਆਪਾਂ ਦਰਗਾਹ 'ਚ ਐਂਟਰ ਹੋ ਗਏ ਸੀ ਵੀਰੋ। ਆਪਾਂ ਨੂੰ ਫਿਰ ਦਰਗਾਹ 'ਚ ਐਂਟਰ ਹੁੰਦੇ ਹੀ ਲੋਕਲ ਬਾਈ ਮਿਲੇ ਆ ਇੱਥੋਂ ਦੇ ਭਰਾ ਆਪਣੇ। ਇਹ ਆਪਾਂ ਨੂੰ ਦਰਗਾਹ ਸਾਰੀ ਘੁਮਾਉਣਗੇ ਤੇ ਨਾਲ ਹੀ ਦਰਸ਼ਨ ਕਰਵਾਉਣਗੇ ਆਪਾਂ ਨੂੰ। ਤੇ ਆ ਬਾਈ ਕੀ ਆ ਹਨਾ ਸਪੈਸ਼ਲ ਅੱਜ, ਉਹ ਦੱਸੋ ਆਪਾਂ ਨੂੰ।
ये मैं आपसे मिला नहीं हूँ, ये ख्वाजा साहब ने आपको हमसे मिलाया है। और ये करम की बात है सरकार के कि आपको यहाँ पर ख्वाजा साहब ने दर्शन के लिए बुला लिया है। और हमारा ये मानना है कि जिस वक्त आप अजमेर शरीफ आए, ये नियत करी, पुष्कर से निकले कि हम ख्वाजा बाबा में मत्था टेकेंगे, सरकार ने आपको उसी वक्त दर्शन कबूल फरमा लिए। अभी ये ख्वाजा साहब ने आपको इस वक्त इसलिए बुलाया है क्योंकि ये है स्पेशल चंदन का वक्त ख्वाजा साहब के दरबार में, जिसे संदल पोशी का वक्त कहते हैं। संदल पोशी।
ਸੰਦਲਪੁਰ।
उस वक्त दरबार के अंदर आधे घंटे के लिए गेट ज़ायरीन के लिए बंद किए जाते हैं, जो आम ज़ायरीन होते हैं। और उस वक्त हज़रत हमारे वालिद साहब संदल पोशी करते हैं दरबार के अंदर। जितने चादर जितने फूल होते हैं वो हटते हैं और चंदन पोशी की जाती है तीन सौ पैंसठ दिन ख्वाजा साहब के दरबार बिना किसी नागा के, डेली।
डेली होता है।
और जब ये होता है तो इस वक्त हिंद के सभी वली औलिया मौजूद रहते हैं, खुद साईं बाबा भी यहाँ पर मौजूद रहते हैं, गुरु नानक जी भी यहाँ पर मौजूद रहते हैं। ये हमारा मानना है। ख्वाजा साहब के दरबार से तीन सौ पैंसठ दिन एक ही पैगाम जारी होता है, वो है love towards all, malice towards none. प्यार सबके लिए, नफरत किसी के लिए। कल हमारी तरफ से जो ख्वाजा साहब का बड़ा बाउल है, एशिया का जो सबसे बड़ा बाउल है, बड़ी देग, उसकी नज़र पेश की गई। उसकी वजह यह है, उस बड़ी देग के अंदर आज तक कभी नॉन वेज नहीं बनी। और उसके अंदर दरबार के अंदर कुछ जैनी भाई भी आते हैं हमारे, वो अदरक लहसुन नहीं खाते, तो अदरक लहसुन का भी यूज़ नहीं हुआ कभी उसके अंदर, कि कोई भी भूखे पेट उठ के नहीं जाए। और भूपेंद्र जी, अभी कैसा महसूस होगा मैं आपसे एंड में पूछूंगा वीडियो।
ਆਪਾਂ ਨੂੰ ਸਾਰਾ ਕੁਝ ਆ ਬਾਬੇ ਖ਼ਵਾਜੇ ਦੀ ਦਰਗਾਹ ਕਹਿੰਦੇ ਆ ਜਿਹਨੂੰ ਆਪਾਂ, ਇਹ ਦਰਗਾਹ ਗੀ। ਇਕੱਠ ਬਾਹਲਾ ਜ਼ਿਆਦੇ ਆ, ਬਹੁਤ ਜ਼ਿਆਦਾ ਇਕੱਠ ਆ। ਪਰ ਤੁਹਾਨੂੰ ਇੱਕ ਬਾਅਦ ਚ ਗੱਲ ਕਰਦੇ ਆ ਵੀਡੀਓ ਦੇ, ਜਿਹੜੀ ਤੁਸੀਂ ਵੀਡੀਓ ਦੇਖੀ ਉਹ ਮੁਸਲਿਮ ਭਾਈ ਦੀ ਸਾਡੇ ਨਾਲ ਬੈਠੇ ਦੀ, ਦੱਸਦੇ ਆ ਉਹਦੇ ਬਾਰੇ ਵੀ ਗੱਲਬਾਤ। ਅੱਜ ਬਾਬੇ ਉਹ ਦਰਗਾਹ ਤੇ ਇਕੱਠ ਬਹੁਤ ਆ, ਬਹੁਤ ਜ਼ਿਆਦਾ ਇਕੱਠ ਅੱਜ ਤਾਂ ਨਾ। ਆਪਾਂ ਦਰਗਾਹ ਦੇ ਦਰਸ਼ਨ ਕਰਿਆ ਏ, ਹੁਣ ਤੁਹਾਨੂੰ ਉਹ ਦਿਖਾਉਣੇ ਆ ਜਿਹੜੇ ਚ ਪ੍ਰਸਾਦ ਤਿਆਰ ਹੁੰਦਾ, ਇੱਥੋਂ ਦਾ ਲੰਗਰ ਤਿਆਰ ਹੁੰਦਾ ਗਾ, ਜਿਹੜੇ ਵੱਡੇ ਵੱਡੇ ਕੜਾਹੇ ਆ ਉਹ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਬਾਬਿਓ ਇੱਕ ਤਾਂ ਕੜਾਹਾ ਆਹ ਹੋ ਗਿਆ ਨਾ, ਜਿਹਦੇ ਚ ਦਾਨ ਹੁੰਦਾ, ਰਾਸ਼ਨ ਹੁੰਦਾ, ਇਹਦੇ ਵਿੱਚ ਲੰਗਰ ਵੀ ਤਿਆਰ ਹੁੰਦਾ ਕਈ ਵਾਰ, ਇਹਦੇ ਵਿੱਚ ਹੀ ਚੜਾਵਾ ਚੜ੍ਹਦਾ। ਕੋਈ ਪੈਸੇ ਤਾਂ ਟੇਕਦੀ ਟੇਕਦਾ, ਕੋਈ ਰਾਸ਼ਨ ਟੇਕ ਜਾਂਦਾ ਗਾ, ਚੜਾ ਜਾਂਦਾ, ਬਾਕੀ ਕੋਈ ਸਿਉਣਾ ਜਾਂਦੀ ਆ, ਅਲੱਗ ਅਲੱਗ ਜੋ ਲੋਕਾਂ ਦੀ ਸਰਦਾ, ਜੋ ਜਿੰਨੇ ਜੋਗਾ ਨਾ ਉਹ ਇਹਦੇ ਕਰ ਜਾਂਦਾ। ਤੁਸੀਂ ਵਿੱਚ ਦੇਖੀ ਚੱਲੋ, ਵੱਖ ਵੱਖ ਆਈਟਮਾਂ ਵਿੱਚ ਸੁੱਟੀਆਂ ਹੋਈਆਂ ਪਈਆਂ ਨਾ, ਇਹਦੇ ਚ ਲੰਗਰ ਤਿਆਰ ਹੁੰਦਾ ਫਿਰ ਸਾਰੀ ਸੰਗਤ ਵਾਸਤੇ। ਅੱਜ ਤਾਂ ਬਸ ਵੀ ਪਤਾ ਨਹੀਂ ਕੀ ਤੇ ਆਹ ਦੇਖੋ, ਆਹ ਪੌੜੀਆਂ ਪਈਆਂ ਜਿਹੜੀਆਂ ਇਹ ਵਿੱਚ ਲੱਗਦੀਆਂ ਹੁੰਦੀਆਂ ਜਦੋਂ ਲੰਗਰ ਤਿਆਰ ਹੁੰਦਾ ਹੁੰਦਾ ਭਰਨ ਵਾਸਤੇ, ਲੰਗਰ ਨੂੰ ਲੋਕਾਂ 'ਚ ਵੰਡਣ ਵਾਸਤੇ। ਅਬ ਭੀੜ ਬਹੁਤ ਅੱਜ ਦਾ, ਪਤਾ ਨਹੀਂ ਅੱਜ ਕੋਈ ਮੇਨ ਦਿਨ ਹੋਊਗਾ ਤਾਂ ਕਰਕੇ ਹੋਊ। ਪਹਿਲਾਂ ਨਮਾਜ਼ ਪੜ੍ਹ ਕੇ ਹਟੇ ਆ, ਉਦੋਂ ਅਸੀਂ ਰੁਕੇ ਰਹੇ ਗੇਟ ਤੇ, ਕਿਉਂਕਿ ਫਿਰ ਓਨਾ ਚਿਰ ਅੰਦਰ ਜਾਣ ਨਹੀਂ ਦਿੰਦੇ ਹੁੰਦੇ। ਜੁੜੇ ਰਹੋ, ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਆਸੇ ਪਾਸੇ ਤੁਰ ਫਿਰ ਕੇ ਦਰਗਾਹ ਦੇ ਅੰਦਰ। ਦੇਖੋ ਬਾਬੇ ਭੀੜ ਦੇਖੋ, ਬਾਹਲੀ ਜ਼ਿਆਦਾ ਭੀੜ ਅੱਜ ਤਾਂ ਯਾਰ। ਅੱਗੇ ਅੱਗੇ ਬਹੁਤ ਵਾਰੀ ਆਏ ਆ, ਕਦੇ ਇੰਨੀ ਭੀੜ ਨਹੀਂ ਹੋਈ। ਪਤਾ ਨਹੀਂ ਅੱਜ ਕੋਈ ਦਿਨ ਆ ਜੁਮੇ ਨੂੰ ਕੋਈ ਹੁੰਦਾ ਹੋ ਸਕਦਾ ਨਾ। ਅੱਜ ਤਾਂ ਇੱਥੇ ਪੈਰ ਰੱਖਣ ਨੂੰ ਤਿਆਰ ਨਹੀਂ ਚਾਰੇ ਪਾਸੇ। ਜਦੋਂ ਬਾਬੇ ਆਪਾਂ ਹੁਣ ਦਰਗਾਹ 'ਚ ਆਏ ਆ, ਇੱਥੋਂ ਦੀ ਬਿਰਿਆਨੀ ਵੀ ਟੇਸਟ ਕਰਕੇ ਦੇਖ ਹੀ ਲੈਂਦੇ ਆ। ਬੰਟੀ
ਦੇਖਦੇ ਹਾਂ ਫਿਰ ਕੀ ਬਣਦਾ,
ਕਰਕੇ ਦੇਖ ਟੇਸਟ ਬਿਰਿਆਨੀ ਦਾ ਯਾਰ, ਜ਼ਰੂਰੀ ਆ।
ਆਏ ਆ ਏਡੀ ਦੂਰ ਯਾਰ, ਚੀਜ਼ ਤਾਂ ਟੇਸਟ ਕਰਕੇ ਦੇਖਣੀ ਚਾਹੀਦੀ ਹੈ ਕਿਵੇਂ ਹੈ।
ਕਰ ਦੋ ਟੇਸਟ। ਓਏ ਕਿਵੇਂ ਲੱਗਦੀ ਹੈ
ਬਸ
ਬਾਬੇ? ਆਪਾਂ ਵੀ ਆਲੂ ਦੇ
ਇਹਦਾ ਹੀ ਮਾਹੌਲ ਹੈ।
ਦਿਖਾਉਣੇ ਆ ਬਾਕੀ ਬਾਅਦ ਚ। ਆ ਭਰਾ ਤੋਂ ਲਈ ਆ ਇਹ ਭਾਈ। भाई कौन सा शरबत है जी?
आइए पी लो मोहब्बत। ये मोहब्बत शरबत है,
मोहब्बत का शरबत है। चलो बना दो दो गिलास हमें भी।
नफरती शरबत। ये नफरत है, ये मोहब्बत है। हाँ दे दे यार। नहीं दोनों आधो आधो नहीं, दोनों आधा आधा करना।
नहीं कोई बात नहीं,
आधा दो।
आ, आ, ए, फिर फ्लेवर खराब होगा। आ, एक लड़की को दे देना, एक मैं पी लूंगा।
बीस रुपए क्या?
ਦਰਗਾਹ ਤੇ ਹੋ ਕੇ ਆ ਗਏ ਬਸ, ਹੁਣ ਆਪਾਂ ਆਪਣਾ ਸਾਧਨ ਚੱਕ ਲਿਆ ਵਾਪਸ।
ਤੇ ਆਉਣੇ ਆ ਕਿਰਾਂ ਹੋਰ ਪਾਸੇ ਨੂੰ ਚੱਲਦੇ ਆ
ਤੇ ਬਾਕੀ ਇੱਕ ਤੁਹਾਨੂੰ ਐਕਸਪੀਰੀਅੰਸ ਮਾੜਾ ਜਿਹਾ ਗਾਹਾਂ ਜਾ ਕੇ ਦੱਸਦੇ ਹਾਂ ਕੀ ਹੋਇਆ ਹੈਗਾ, ਮਾੜਾ ਜਿਹਾ ਦੱਸਦੇ ਹਾਂ ਇੱਕ ਗੱਲ। ਬਾਬੇ ਆਪਾਂ ਦਰਗਾਹ 'ਚ ਜਾ ਆਏ ਹਨਾ, ਦਰਸ਼ਨ ਕਰਿਆ ਆਏ। ਆਪਾਂ ਜਿਹੜਾ ਵੀਡੀਓ 'ਚ ਤੁਹਾਨੂੰ ਇੱਕ ਆਪਣਾ ਮੁਸਲਮਾਨ ਭਾਈ ਜਿਹਨੇ ਸਪੀਚ ਵੀ ਦਿੱਤੀ ਹੈ ਵੀਡੀਓ 'ਚ, ਤੁਸੀਂ ਪਹਿਲਾਂ ਦੇਖਿਆ ਹੋਊ, ਉਹ ਬੰਦੇ ਦੇ ਹੀ ਭੇਜ ਗਏ। ਚਲੋ ਵੀ ਸਾਨੂੰ ਕਹਿੰਦਾ ਤੁਹਾਨੂੰ ਮੈਂ ਦਰਸ਼ਨ ਕਰਵਾਊਂ, ਐਂਡ ਕਹਿੰਦਾ ਮੈਂ ਐਂਟਰੀ ਕਰਾਊਂ ਤੁਹਾਡੀ, ਮੈਂ ਤੁਹਾਨੂੰ ਆਪ ਦਰਸ਼ਨ ਕਰਵਾਊਂ, ਵਧੀਆ ਤਰੀਕੇ ਨਾਲ ਸਮਝਾਊਂ।
ਵੀ ਅੰਦਰ ਲੈ ਕੇ ਜਾਊਂਗਾ ਆਪਦੇ ਨਾਲ। ਹਾਂ
ਚਲੋ ਜੀ, ਚਲ ਮੈਂ ਵੀ ਵੱਧ ਤਰੀਕੇ ਨਾਲ ਸਮਝਾਇਆ ਜਾਊ ਨਾ ਤੁਹਾਨੂੰ ਵੀ।
ਇੱਥੇ ਸੀ। ਹਾਂ ਵੀ ਸਾਨੂੰ ਕਹਿੰਦਾ ਤੁਸੀਂ ਲਾਈਨ 'ਚ ਨਾ ਲੱਗੋ ਇੱਥੇ, ਵੀ ਤੁਸੀਂ ਮੇਰੇ ਨਾਲ ਚੱਲਿਓ, ਮੈਂ ਤੁਹਾਨੂੰ ਛੇਤੀ ਲੈ ਕੇ ਜਾਊਂਗਾ।
ਤੇ ਐਟ the and ਗੱਲ ਕੀ ਨਿਕਲੀ, ਕਹਿੰਦਾ ਪੈਸੇ ਦਿਓ, ਗਿਆਰਾਂ ਸੌ ਰੁਪਈਆ ਦਿਓ ਮੈਨੂੰ ਕਹਿੰਦਾ। ਦੇਖ ਲਓ ਐਂ ਕਰਦੇ ਆ। ਫਿਰ ਅਸੀਂ ਮਸਾਂ ਖਹਿੜਾ ਛਡਾ, ਸਾਡਾ ਬੈਗ ਬੂਗ ਜਮ੍ਹਾਂ ਕਰਾ ਲਏ। ਕਹਿੰਦਾ ਹੁਣ ਬੈਗ ਅੰਦਰ ਲਿਆਏ ਨਹੀਂ, ਕਹਿੰਦਾ ਪੁਲਿਸ ਵਾਲੇ ਚੈੱਕ ਕਰਨਗੇ ਐਂ ਵਾ ਨਹੀਂ ਮੈਂ ਹੀ ਕਢਾ ਕੇ, ਹਾਂ ਕਹਿੰਦਾ ਮੈਂ ਹੀ ਕਢਵਾ ਸਕਦਾ ਤੁਹਾਡਾ ਬੈਗ ਇੱਥੋਂ।
ਤੇ ਡਰਾਵੇ ਸਾਨੂੰ ਵੀ ਮੰਨ ਲਓ ਡਰਾਵਾ ਦੇਵੇ ਇੱਕ ਤਰ੍ਹਾਂ ਦਾ।
ਚਲੋ ਅਸੀਂ ਨਿਕਲੇ ਹਨਾ, ਐਂ ਹੁੰਦੀ ਆ, ਕਿਹਦੇ ਵਿਸ਼ਵਾਸ ਕਰਾਂਗੇ ਹਨਾ।
ਤੇ ਬੇਕੋਈ ਯਾਰ ਤੇ ਨਾਲੇ ਇਹ ਚੀਜ਼ ਨਾ ਇੱਕ ਚੀਜ਼ ਹੋਰ ਆ ਵੀ ਸਾਰੀ ਨਾ ਕਮਿਊਨਿਟੀ ਬਦਨਾਮ ਬਦਨਾਮ ਹੁੰਦੀ ਆ।
ਹਾਂ
ਇਹ ਨਹੀਂ ਵੀ ਇਕੱਲੇ ਉਹ ਹੋ ਗਿਆ ਬੰਦਾ, ਉਹਦੇ ਨਾਲ ਸਾਰੇ। ਕਿਉਂ ਅਸੀਂ ਆਏ ਸੀਗੇ ਮੰਨ ਲਓ ਮੁਸਲਿਮ ਭਾਈਚਾਰੇ ਦਾ ਹੈਗਾ, ਮੁਸਲਿਮ ਭਾਈਚਾਰੇ ਦਾ ਇੱਥੇ ਧਰਮ ਹੈਗਾ, ਜਿਵੇਂ ਆਪਣਾ ਹਰਿਮੰਦਰ ਸਾਹਿਬ ਆ, ਉਹਨਾਂ ਨੂੰ ਇੱਥੇ ਅਹ, ਇਹ ਆ ਖਵਾਜਾ ਸ਼ਰੀਫ ਆ ਹਨਾ।
ਅੰਦਰ। ਹਾਂ ਹਾਂ।
ਤੇ ਪਰ ਯਾਰ ਦੇਖੋ ਹਨਾ ਕੀ ਹੋਊਗਾ ਤੇ
ਪ੍ਰਭਾਵ ਨਾ ਬਈ ਇੱਕ ਬੰਦਾ ਸਾਰੀ ਕੌਮ ਨੂੰ, ਇੱਥੇ ਹੀ ਗੱਲ ਆਮ ਨਿਬੜਦੀ ਆ। ਸਾਨੂੰ ਇੱਕ ਬੰਦੇ ਦਾ ਕਰਕੇ ਹੁਣ ਸਾਡੇ ਮਨ 'ਚ ਅੱਗੇ ਤੋਂ ਐ ਰਹੂਗਾ।
ਉਹ ਉਹ ਦਿਲ ਹੀ ਨਹੀਂ ਲੱਗਿਆ ਉਹਦੀ। ਅਸੀਂ ਨਾਲ ਦੀ ਨਾਲ ਉੱਥੋਂ ਤੁਰੇ, ਕੋਈ ਹੋਰ ਦੇਖਿਆ ਵੀ ਨਹੀਂ, ਵੀਡੀਓ ਵੀ ਨਹੀਂ ਚੱਜ ਨਾਲ ਬਣੀ, ਬਸ ਉੱਥੇ ਹੀ ਛੱਡਤਾ ਵੀ ਚੱਲ ਯਾਰ ਛੱਡ ਯਾਰ।
ਹਾਂ, ਤੇ ਉੱਥੇ ਹੀ ਨਿਬੇੜ ਕੇ ਨਿਕਲਿਆ ਵੀ ਚਲੋ ਛੱਡੋ ਯਾਰ।
ਹਾਂ।
ਤਾਂ ਕਰਕੇ ਚਲੋ ਆਹ ਵੀਡੀਓ, ਬਾਕੀ ਬਲੌਗ ਤੁਸੀਂ ਸਾਰਾ ਦੇਖ ਹੀ ਲਿਆ। ਜੇ ਹੋਰ ਬਲੌਗ ਦੇਖਣੇ ਆ ਨਾ ਵੀਰੇ, ਫੋਲੋ ਕਰ ਲਓ।